As we all know that uh, Ludhiana West uh, constituency elections are going to be held on June nineteenth. So all the candidates are all geared up, and today we are here to meet uh, Mister Sanjeev Arora, the A A P candidate uh, for the elections. Let's have a chit chat with him and let's uh, see what he has to talk about Ludhiana and what he thinks of these elections. So, sir, what do you think about these elections, these bypoll elections?
First of all, uh, my good afternoon to all of your uh, viewers, and uh, we are all set for elections. My candidature was announced at the end of February. I started my campaigning uh, in the first week of March, and we are almost all covered in the constituency.
Okay. Sir, how confident are you? Like, what do you think that you'll be able to make it in these elections?
Yes, of course, I am very confident and I am sure we will make it in this election.
Sir, ਤੁਹਾਡਾ age ਕੀ ਹੈ? Like, why are you so confident? Like, what have you done? Why uh, voters should vote for you?
ਦੇਖੋ, ਤਿੰਨ ਸਾਲ ਪਹਿਲਾਂ ਜਦੋਂ ਮੈਂ ਰਾਜ ਸਭਾ ਐਮਪੀ ਬਣਿਆ, ਉਦੋਂ ਨਾ ਮੈਂ ਕਿਸੇ ਕੋਲ ਵੋਟ ਮੰਗੀ ਸੀ, ਨਾ ਮੈਂ ਸੋਚਿਆ ਸੀ ਕਦੀ ਕਿ ਮੈਨੂੰ ਵੋਟ ਮੰਗਣੀ ਪਏਗੀ। ਢਾਈ ਮਹੀਨੇ ਪਹਿਲਾਂ ਤੱਕ ਜੇ ਮੈਨੂੰ ਕੋਈ ਪੁੱਛਦਾ ਸੀ ਕਿ ਜੀ ਤੁਸੀਂ ਪੋਲੀਟੀਸ਼ੀਅਨ ਕਿਸ ਤਰ੍ਹਾਂ ਬਣੇ, ਮੈਂ ਇੱਕੋ ਹੀ ਰਿਪਲਾਈ ਦਿੰਦਾ ਸੀ ਕਿ ਮੈਂ ਪੋਲੀਟੀਸ਼ੀਅਨ ਹੈ ਨਹੀਂ, ਨਾ ਮੈਂ ਕਦੀ ਵੋਟਾਂ ਮੰਗੀਆਂ ਨਾ ਮੰਗਣੀ। ਸਾਨੂੰ ਨਹੀਂ ਪਤਾ ਸੀ ਕਿ there will be unfortunate incident ਔਰ ਗੋਗੀ ਜੀ ਦੀ ਡੈਥ ਹੋ ਜਾਏਗੀ ਔਰ ਪਾਰਟੀ ਮੇਰੀ ਡਿਊਟੀ ਲਗਾਏਗੀ ਕਿ ਇਲੈਕਸ਼ਨ ਤੁਸੀਂ ਲੜਨੀ। ਇਹ ਤਿੰਨ ਸਾਲ ਮੈਂ ਕੰਮ ਬਹੁਤ ਕੀਤੇ ਲੁਧਿਆਣੇ ਲਈ, ਪੰਜਾਬ ਸੂਬੇ ਲਈ, ਕੋਈ ਨੈਸ਼ਨਲ ਇਸ਼ੂਜ਼ ਵੀ ਚੁੱਕੇ ਐਜ਼ ਰਾਜ ਸਭਾ ਮੈਂਬਰਸ, ਵਿਦਆਊਟ ਐਨੀ, ਮਤਲਬ ਕੋਈ ਮੈਨੂੰ ਲਾਲਚ ਨਹੀਂ ਸੀ। There was no ਗੋਲ ਕਿ ਜੀ ਮੈਂ ਇਲੈਕਸ਼ਨ ਲੜਨੇ ਆ। ਇਲੈਕਸ਼ਨ ਤਾਂ ਇੱਕਦਮ ਵਿੱਚ ਆ ਗਏ। ਪੱਚੀ ਸਾਲ ਹੋ ਗਏ ਸੀ ਏਅਰਪੋਰਟ ਬਣ ਰਿਹਾ ਸੀ, ਕੰਪਲੀਟ ਨਹੀਂ ਹੋ ਰਿਹਾ ਸੀ। ਉਹ ਹੰਡਰਡ ਪਰਸੈਂਟ ਕੰਪਲੀਟ ਹੋ ਗਿਆ ਹਲਵਾਰਾ ਏਅਰਪੋਰਟ। ਬੜੀ ਜਲਦੀ ਉੱਥੋਂ ਫਲਾਈਟਾਂ ਆਉਣ ਜਾਣ ਲੱਗ ਪੈਣਗੀਆਂ। ਜਿਹੜੀ Airport Authority of India is all set to inaugurate the terminal. ਫਿਰ ਏਅਰ ਇੰਡੀਆ ਵਾਲੇ ਤਿਆਰ ਹੈ ਟੂ ਸਟਾਰਟ the flights. ਉਸ ਤੋਂ ਬਾਅਦ ਪੰਦਰਾਂ ਸਾਲ ਹੋ ਗਏ ਸੀ ਫੋਕਲ ਪੁਆਇੰਟ ਦੀਆਂ ਸੜਕਾਂ ਹੈ ਹੀ ਨਹੀਂ ਸੀ ਰੋਡਸ, ਉਹ ਸਾਰੀਆਂ ਠੀਕ ਕਰਵਾਈਆਂ ਅੱਠ ਦੇ ਅੱਠ ਫੇਜ਼ ਪਹਿਲੇ ਸਾਲ ਡੇਢ ਸਾਲ 'ਚ।
Mm-hmm.
ਈ ਐਸ I hospital ਉੱਨੀ ਸੌ ਸੱਤਰ 'ਚ ਬਣਿਆ ਸੀ, ਕਿਸੇ ਨੇ ਬਹੁਤਾ ਉਹਦੇ ਵੱਲ ਦੇਖਿਆ ਨਹੀਂ। ਜਿਹੜੇ ਇੰਡਸਟਰੀਲਿਸਟ ਪ੍ਰੀਮੀਅਮ ਦੇ ਰਹੇ ਸੀ ਜਾਂ ਉਹਨਾਂ ਦੇ EMPLOYEES premium ਦੇ ਰਹੇ ਸੀ, ਉਹ ਜਾਂਦੇ ਸੀ, ਉਹਨਾਂ ਦਾ ਇਲਾਜ ਨਹੀਂ ਹੁੰਦਾ ਸੀ। ਉਹ ਵੀ ਮੈਂ ਪੂਰੀ ਰਿਪੋਰਟ ਬਣਵਾ ਕੇ ਸੁਰਭੀ ਮਲਿਕ ਜੀ ਤੋਂ ਕਿ ਇੱਥੇ ਫੰਡਸ ਦੀ ਲੋੜ ਹੈ, ਉਹ ਮੈਂ ਭੁਪਿੰਦਰ ਯਾਦਵ ਜੀ ਮੰਤਰੀ ਸੀ, ਉਹਨਾਂ ਤੋਂ ਫੰਡਸ ਸੈਂਕਸ਼ਨ ਕਰਾਏ ਔਰ ਅੱਜ ਨਵਾਂ ਉੱਥੇ ਆਈ ਸੀ ਯੂ ਬਣ ਗਿਆ, ਸੈਂਟਰਲੀ ਏਅਰ ਕੰਡੀਸ਼ਨਡ ਹੋ ਰਿਹਾ, ਡਾਕਟਰਸ ਵੀ ਪੂਰੇ ਹੋ ਗਏ ਔਰ ਹੁਣ ਇਲਾਜ ਵੀ ਹੁੰਦਾ। ਓਂਕਾਰ ਸਿੰਘ ਪਾਵਾ ਸਾਡੇ ਇੰਡਸਟਰੀਲਿਸਟ ਹੈਗੇ, ਏਵਨ ਸਾਈਕਲ ਦੇ ਐਮ ਡੀ, ਉਹਨਾਂ ਦਾ ਕਹਿਣਾ ਹੈ ਕਿ ਹੁਣ ਸਾਡੇ ਬੰਦੇ ਉੱਥੇ ਜਾਂਦੇ ਆ ਔਰ ਉਹਨਾਂ ਦਾ ਇਲਾਜ ਹੁੰਦਾ, ਅੱਗੇ ਸਿੱਧਾ ਸਾਨੂੰ ਪ੍ਰਾਈਵੇਟ ਹਸਪੀਟਲ ਭੇਜਣਾ ਪੈਂਦਾ ਸੀ। ਕਿਉਂਕਿ ਇਹ ਕੰਮ ਹੋਇਆ ਹੋਇਆ ਸੀ, ਸਾਲ ਡੇਢ ਸਾਲ 'ਚ ਬਣਿਆ ਸੀ। ਦਸ ਉਹਨਾਂ ਨੇ ਮੈਡੀਕਲ ਕਾਲਜ ਪੂਰੇ ਇੰਡੀਆ 'ਚ ਖੋਲ੍ਹਣੇ ਸੀ, ਉਹਦੇ ਵਿੱਚੋਂ ਉਹਨਾਂ ਨੇ ਇੱਕ ਲੁਧਿਆਣਾ ਚੁਣਿਆ। Civil hospital, it was in dire states, rodent control the problem ਉੱਥੇ ਸੀ, ਛੱਤਾਂ ਲੀਕ ਕਰਦੀਆਂ ਸੀ, ਸੀਵਰੇਜ ਜੈਮ ਸੀਗੇ, ਆਪਰੇਸ਼ਨ ਥੀਏਟਰ ਇਸ ਤਰ੍ਹਾਂ ਦਾ ਸੀਗਾ ਕਿ ਜਿਹਦੇ 'ਚ ਆਪਰੇਸ਼ਨ ਹੋਣਾ ਨਹੀਂ ਚਾਹੀਦਾ because outside air was coming in.
Right.
ਅਸੀਂ ਸਾਰਾ ਸਟੱਡੀ ਕਰਕੇ ਜੋ ਜੋ ਹੋਣ ਵਾਲਾ ਸੀ, now everything has been done and it is as good as private hospital.
Okay. Sir, uh, जैसे कांग्रेस के भारत भूषण आशु हैं, राइट? अकाली दल के परोपकार सिंह घुमन हैं। B J P is yet to decide about their candidate. So it's being said that um, it's a friendly match between Congress and A A P. How far is it true?
Do you think ਕਿ ਜਿਹੜੇ ਕਮੈਂਟਸ ਐਕਸਚੇਂਜ ਹੋ ਰਹੇ ਆ, ਮੈਂ ਤਾਂ ਖੈਰ ਬੋਲਦਾ ਨਹੀਂ, ਮੈਂ ਤਾਂ ਨਾ ਕਿਸੇ ਦਾ ਨਾਮ ਲੈਂਦਾ ਨਾ ਕਿਸੇ ਦਾ ਪਾਰਟੀ the. The way things are coming from the other side, ਤੁਹਾਨੂੰ ਇਹ ਫਰੈਂਡਲੀ ਮੈਚ ਲੱਗਦਾ? ਦੂਜੀ ਗੱਲ ਇਹ ਹੈ ਕਿ ਫਰੈਂਡਲੀ ਮੈਚ ਅਸੀਂ ਕਿਉਂ ਕਰਾਂਗੇ? There is no reason to have a friendly match in Punjab.
Okay. Sir, uh, what are the major challenges, if you come to power, that you are going to address?
ਪਹਿਲਾਂ ਤਾਂ ਜੀ ਮੈਂ ਇਹ ਹੈ ਕਿ ਐਮਐਲਏ ਲਈ ਇਲੈਕਟ ਹੋਵਾਂ ਔਰ ਜੋ ਮੇਰਾ ਸੁਪਨਾ ਹੈ, ਜਦੋਂ ਦੀ ਮੇਰੀ ਡਿਊਟੀ ਲੱਗੀ ਕਿ ਤੁਸੀਂ ਇਹ ਵਾਲੀ ਕਨਸਟੀਚੁਐਂਸੀ ਦੇਖਣੀ ਹੈ, I have been taking meeting with corporation commissioner, deputy commissioner and all. ਮੈਂ ਜਿਹੜੇ ਜਿਹੜੇ ਸ- ਲੋਕਾਂ ਦੇ ਮੁੱਦੇ ਸੀ ਉਹ ਸਟੱਡੀ ਕੀਤੇ, ਉਹਦੇ 'ਚ ਸਾਰੀਆਂ ਸੜਕਾਂ ਜਾਂ ਰਿਪੇਅਰ ਕਰਾਈਆਂ ਜਾਂ ਨਵੀਆਂ ਰੀਲੇ ਹੋ ਰਹੀਆਂ।
ਸਾਰੇ ਸੀਵਰੇਜ ਸੁਪਰ ਸਕਸ਼ਨ ਮਸ਼ੀਨਾਂ ਨਾਲ ਕਲੀਨ ਹੋ ਰਹੇ। ਸਟਰੀਟ ਲਾਈਟਸ ਪੰਦਰਾਂ ਹਜ਼ਾਰ ਦੇ ਕਰੀਬ ਲੱਗ ਗਈਆਂ। ਢਾਈ ਸੌ ਟਰਾਂਸਫਾਰਮਰ ਲਗਾ ਚੁੱਕਾ ਮੈਂ, ਲਗਵਾ ਚੁੱਕਾ ਪਿਛਲੇ ਮਹੀਨੇ ਡੇਢ 'ਚ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ਼ੂ ਸੀਗੇ ਲੋਕਾਂ ਦੇ, ਜਦੋਂ ਮੈਂ ਸਟੱਡੀ ਕੀਤੇ, ਇਹ ਜੋ ਕੁਝ ਹੋਇਆ ਡੇਢ ਦੋ ਮਹੀਨਿਆਂ 'ਚ ਹੋਇਆ ਪਿਛਲੇ, ਜਿਹੜੇ ਮੈਂ ਤੁਹਾਨੂੰ ਦੱਸ ਰਿਹਾ। ਫੌਗਿੰਗ ਹਰ ਸਾਲ ਜੂਨ 'ਚ ਚਾਲੂ ਹੁੰਦੀ ਸੀ, ਐਤਕੀ ਮਿਡਲ ਆਫ ਮਾਰਚ 'ਚ ਕੀਤੀ ਤਾਂ ਕਿ ਡੇਂਗੂ ਦੇ ਪੇਸ਼ੈਂਟ ਘੱਟੋ ਘੱਟ ਹੋਣ। ਮੈਂ ਕੱਲ੍ਹ ਵੀ ਬਾਹਰ ਰੈਲੀ ਕਰਕੇ ਆਇਆ, ਪਰਸੋਂ ਵੀ ਰੈਲੀ ਕਰਕੇ ਆਇਆ, ਲਾਈਟਾਂ ਚੱਲ ਰਹੀਆਂ ਸੀ, ਇੱਕ ਵੀ ਮੱਛਰ ਮੈਨੂੰ ਨਹੀਂ ਦਿਸਿਆ। ਹੁਣ ਛੇ ਸਕੀਮਾਂ ਸੀ ਜਿਹੜੀ ਲੁਧਿਆਣਾ ਇੰਪਰੂਵਮੈਂਟ ਟਰਸਟ ਆਉਂਦੀਆਂ ਸੀ, ਉਹਦੇ ਸ਼ਹੀਦ ਭਗਤ ਸਿੰਘ ਨਗਰ, ਰਿਸ਼ੀ ਨਗਰ, ਐਕਸ ਵਾਈ ਜ਼ੈਡ ਬਲਾਕ, ਉਸ ਤੋਂ ਬਾਅਦ ਪਿੰਕ ਫਲੈਟ, ਸੁਖਦੇਵ ਇਨਕਲੇਵ। ਤੀਹ ਸਾਲ ਹੋ ਗਏ ਸੀ ਲੋਕਾਂ ਨੂੰ ਕਹਿੰਦੇ ਕਿ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਤੋਂ ਕਾਰਪੋਰੇਸ਼ਨ ਚ ਲੈ ਜਾਓ। I don't know why it was not happening. ਮੈਂ ਸਵਾ ਮਹੀਨੇ, ਡੇਢ ਮਹੀਨੇ 'ਚ ਇਹ ਸਾਰਾ process complete.
So we just had a small chit chat with uh, Mister Sanjeev Arora. This is Shivani Bhakku for Tribune.